ਜਿੱਥੇ ਸਹੁਰੇ ਪਰਿਵਾਰ ਦੇ ਵਿੱਚ ਇੱਕ ਔਰਤ ਨੂੰ ਉਸਦੇ ਹੱਕ ਦੀ ਇੱਜ਼ਤ ਨਹੀਂ ਦਿੱਤੀ ਜਾਂਦੀ, ਉੱਥੇ ਉਸਦਾ ਪਤੀ ਇਸ ਭੁਲੇਖੇ ਵਿੱਚ ਨਾ ਰਵੇ ਕਿ ਉਸਦਾ ਖੁਦ ਦਾ ਪਰਿਵਾਰ ਉਸਨੂੰ ਪਿਆਰ ਔਰ ਉਸਦੀ ਇੱਜ਼ਤ ਕਰਦਾ ਹੈ, ਕਿਉਂਕਿ ਜੋ ਔਰਤ ਉਸਨੇ ਵਿਆਹ ਕੇ ਲਿਆਂਦੀ ਹੈ, ਜੋ ਉਸਦੀ ਖੁਦ ਦੀ ਅਮਾਨਤ ਹੈ, ਉਹੀ ਔਰਤ ਉਸੇ ਮਰਦ ਦਾ ਇੱਕ ਆਤਮਾ ਦਾ ਹਿੱਸਾ ਹੈ, ਸਰੀਰ ਦਾ ਹਿੱਸਾ ਹੈ। ਫਿਰ ਉਸ ਹਿੱਸੇ ਵਾਸਤੇ ਮਰਦ ਦਾ ਪਰਿਵਾਰ ਪਿਆਰ ਔਰ ਇੱਜ਼ਤ ਬਰਾਬਰ ਕਿਉਂ ਨਹੀਂ ਰੱਖਦਾ? ਅਗਰ ਮੀਆਂ ਬੀਵੀ ਨੂੰ ਤੁਹਾਡਾ ਪਰਿਵਾਰ ਇੱਕ ਨਹੀਂ ਸਮਝਦਾ ਜਾਂ ਇੱਕ ਦਿਖਣਾ ਪਸੰਦ ਨਹੀਂ ਕਰਦਾ, ਫਿਰ ਉਹ ਮਰਦ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਉਸਦਾ ਪਰਿਵਾਰ ਮੀਆਂ ਬੀਵੀ ਦੇ ਵਿੱਚ ਫਾਸਲੇ ਵਧਾਏਗਾ ਔਰ ਉਸਨੂੰ ਉਸਦੇ ਪਰਿਵਾਰ ਦੀ ਕੱਲੀ-ਕੱਲੀ ਹਰਕਤ ਤੇ ਨਿਗਾਹ ਰੱਖਣੀ ਚਾਹੀਦੀ ਹੈ। ਔਰ ਕਿਸੇ ਵੀ ਸਮੇਂ ਘਰਵਾਲੀ ਦੇ ਵਾਸਤੇ ਅਨਿਆਏ ਦਿਸੇ ਜਾਂ ਮਹਿਸੂਸ ਹੋਵੇ, ਉਸੇ ਵਕਤ ਉਸ ਵਿਵਹਾਰ ਤੇ ਟੋਕ ਔਰ ਰੋਕ ਲਗਾਉਣੀ ਉਸ ਮਰਦ ਦਾ ਫਰਜ਼ ਬਣਦਾ ਹੈ। ਵਿਆਹ ਦਾ ਮਤਲਬ ਹੈ ਦੋ ਇਨਸਾਨਾਂ ਦਾ ਇੱਕ ਹੋਣਾ। ਔਰ ਇੱਕ ਗੱਲ ਜੋ ਹਰ ਇੱਕ ਇਨਸਾਨ ਨੂੰ ਵਿਆਹ ਕਰਵਾਉਣ ਤੋਂ ਪਹਿਲਾਂ ਸੋਚਣੀ ਚਾਹੀਦੀ ਹੈ, ਜੋ ਕਾਫੀ ਮਹੱਤਵਪੂਰਨ ਸਾਬਿਤ ਹੁੰਦੀ ਹੈ, ਉਹ ਇਹ ਹੈ ਕਿ ਤੁਸੀਂ ਆਪਣੇ ਸਾਥੀ ਦਾ ਕਿੱਥੇ ਕੁ ਤੱਕ ਸਾਥ ਦੇ ਸਕਦੇ ਹੋ ਔਰ ਤੁਸੀਂ ਆਪਣੇ ਸਾਥੀ ਨੂੰ ਆਤਮਿਕ ਤੌਰ ਤੇ ਕਿੰਨਾ ਕੁ ਜਾਣਨਾ ਜ਼ਰੂਰੀ ਸਮਝਦੇ ਹੋ ਔਰ ਉਸਦਾ ਜਾਇਜ਼ ਹੱਕ ਹਰ ਇੱਕ ਗੱਲ ਵਿੱਚ ਤੁਹਾਡੇ ਪਰਿਵਾਰ ਦੇ ਵਿੱਚ ਉਸਨੂੰ ਮਿਲੇ। ਕਿਉਂਕਿ ਜਦੋਂ ਤੁਸੀਂ ਇਹ ਦਾਇਰਾ ਸਮਝ ਸਕਦੇ ਹੋ, ਫਿਰ ਤੁਸੀਂ ਆਪਣੀ ਗ੍ਰਸਤ ਜ਼ਿੰਦਗੀ ਇੱਕ ਸਹੀ ਮੋੜ ਤੋਂ ਸ਼ੁਰੂ ਕਰ ਸਕਦੇ ਹੋ। ਇੱਕ ਪਰਿਵਾਰ ਨੂੰ ਚਲਾਉਣ ਵਾਸਤੇ ਬੇਅੰਤ ਚੁਣੌਤੀਆਂ ਸਾਹਮਣੇ ਆਉਂਦੀਆਂ ਨੇ। ਮੀਆਂ ਬੀਵੀ ਨੇ ਇਕੱਠੇ ਹੀ ਅੰਤ ਤੱਕ ਹਰ ਇੱਕ ਸੁੱਖ ਤੇ ਦੁੱਖ ਦੇ ਵਿੱਚ ਦੀ ਲੰਘਣਾ ਹੁੰਦਾ ਹੈ। ਦੁਨੀਆ ਦੇ ਸਾਹਮਣੇ ਉਹਨਾਂ ਦੀ ਇੱਕ ਟੀਮ ਹੁੰਦੀ ਹੈ। ਇੱਕ ਦੂਸਰੇ ਨੂੰ ਉਹਨਾਂ ਦਾ ਹੱਕ ਦਿਵਾਉਣ ਦੇ ਵਿੱਚ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ। ਇਹ ਉਹ ਰਿਸ਼ਤਾ ਹੈ ਜਿਸ ਦੇ ਵਿੱਚ ਕੋਈ ਖੂਨ ਦਾ ਸੰਬੰਧ ਨਹੀਂ ਹੈ, ਲੇਕਿਨ ਪਰਮਾਤਮਾ ਦੀ ਮਰਜ਼ੀ ਨਾਲ, ਉਸਦੇ ਹੁਕਮ ਨਾਲ ਧੁਰੋਂ ਲਿਖਿਆ ਆਉਂਦਾ ਹੈ। ਇਸ ਨੂੰ ਪਹਿਚਾਨੋ ਔਰ ਜਦ ਦੋਨੇ ਧਿਰਾਂ ਇਸ ਰਿਸ਼ਤੇ ਦੀ ਕਦਰ ਕਰਦੇ ਹੋ, ਤੁਹਾਡੀ ਅਗਲੀ ਪੁਸ਼ਤ ਵੀ ਮਹਿਸੂਸ ਕਰਦੀ ਹੈ ਔਰ ਬੁਲੰਦੀਆਂ ਛੂਹਣ ਤੱਕ ਦੀ ਹਿੰਮਤ ਰੱਖਦੀ ਹੈ, ਕਿਉਂਕਿ ਇਹ ਉਹ ਬੱਚੇ ਨੇ ਜਿਨ੍ਹਾਂ ਨੇ ਇੱਕ ਮਜ਼ਬੂਤ ਜੜ ਤੋਂ ਜਨਮ ਲਿਆ।